ਜੀ ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਜਿਹੜੇ ਅਣਖ ਦੇ ਨਾਲ ਇਸ ਟਾਈਮ ਖੜੇ ਆ ਮਾਲਵਾ ਵਿੱਚ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀਰਗੂ ਇੱਥੇ ਆਪਣੇ ਕੋਲ ਇੱਕ ਮਸ਼ੀਨ ਆਈ ਆ ਤੁਸੀਂ ਦੇਖ ਸਕਦੇ ਹੋ ਇੱਕ ਕਿਹੜੇ ਕੰਮ ਲਈ ਆ ਕਿਹੜੀਆਂ ਫਸਲਾਂ ਕੱਢਦੀ ਆ ਇਹਦੇ ਬਾਰੇ ਵੀ ਗੱਲਬਾਤ ਕਰਾਵਾਂਗੇ ਤੇ ਬਾਈ ਕਿੱਥੋਂ ਦਾ ਰਹਿਣ ਵਾਲਾ ਹੈ ਨਾ ਆਲਾ ਦੱਸਾਂਗੇ ਤੇ ਆ ਮਸ਼ੀਨ ਦੇਖੋ ਪਹਿਲਾਂ ਅਜੀਬ ਜਿਹੀ ਲੱਗ ਰਹੀ ਹੋਇਆ ਦੇਖਣ ਚ ਨਾ ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲੈਣੇ ਆ ਬਾਈ ਤੋਂ ਕੀ ਕੰਮ ਕਰਦੀ ਆ ਇਹ ਕਿਵੇਂ ਚੱਲਦੀ ਆ ਜਿਹੜੀਆਂ ਕਿਹੜੀਆਂ ਫਸਲਾਂ ਆਪਾਂ ਇਹਦੇ ਨਾਲ ਕੱਢ ਸਕਦੇ ਆ ਪਿੱਛੇ ਦੇਖੋ ਇੱਕ ਇਹਨੇ ਟੱਪੇ ਵੀ ਲੱਗਾ ਹੋਇਆ ਹੈ ਇਹ ਵੀ ਕੁਝ ਨਾ ਕੁਝ ਭਰਦੇ ਹੋਣਗੇ ਉਹਦੇ ਬਾਰੇ ਵੀ ਦੱਸਾਂਗੇ ਤੇ ਆਜੋ ਕਰਦੇ ਆਂ ਗੱਲਬਾਤ ਪੂਰਾ ਦਿਖਾਉਣਾ ਸਾਨੂੰ ਮਸ਼ੀਨ ਚੱਲਦੀ ਵੀ ਦਿਖਾਵਾਂਗੇ ਵੀਡੀਓ ਨੂੰ ਐਂਡ ਤੱਕ ਜੂੜ ਦੇਖਿਓ ਤੇ ਵੀਡੀਓ ਬਹੁਤ-ਬਹੁਤ ਸ਼ੇਅਰ ਕਰਦੇ ਹੋਵੋ ਕਿ ਬਾਈ ਨੇ ਆਪਦਾ ਇਹਦਾ ਕੰਮ ਚਲਾਇਆ ਹੈ ਤੇ ਉਹਨੂੰ ਵੀ ਆਪਦਾ ਕੰਮ ਮਿਲ ਸਕੀ ਆਜੋ ਕਰਦੇ ਆਂ ਵੀਡੀਓ ਸਟਾਰਟ ਤੇ ਬਾਈ ਨਾਲ ਕਰਦੇ ਆਂ ਗੱਲਬਾਤ ਹਾਂਜੀ ਦੋਸਤੋ ਆਪਾਂ ਬਾਈ ਨਾਲ ਗੱਲਬਾਤ ਕਰਾਉਣਾ ਥੋੜੀ ਵੀ ਕਾਦੇ ਲਈ ਬਣੀ ਹੈ ਮਸ਼ੀਨ ਇਹ ਸੱਸੀ ਦਾ ਬਾਈ ਕਿ ਨਾਮ ਹੈ ਜੀ ਆਪਣਾ ਅੰਮ੍ਰਿਤਸਰ ਦਾ ਬਿੱਟੂ ਹੈ ਕਿਹੜਾ ਪਿੰਡ ਹੈ ਜੀ ਆਪਾਂ ਭਗਵਾਨਗੜ੍ਹ ਤੋਂ ਆਉਣ ਕਰਦੇ ਆਂ ਇਹ ਭਗਵਾਨਗੜ੍ਹ ਪਿੰਡ ਹੈ ਜੀ ਵੀਰ ਦਾ ਬਠਿੰਡੇ ਜ਼ਿਲ੍ਹੇ ਚ ਤੇ ਇਹ ਜਿਹੜੀ ਤੁਸੀਂ ਮਸ਼ੀਨ ਬਣਾਈ ਆ ਬਲਕਾਰ ਵਾਲੀਂ ਦੀ ਇਹ ਹਾਂਜੀ ਤੇ ਕੀ ਕੰਮ ਆਉਂਦੀ ਹੈ ਇਹ ਇਹ ਪਿੱਛੇ ਥੋੜੀ ਜਿਹਾ ਵੀ ਵੱਡੀਆਂ ਵੀ ਜਿੰਨਾਂ ਬਤਾਉਂਦੇ ਆਂ ਖਜ਼ਾਨਾ ਕੱਢਦੀ ਮੂੰਗੀ ਦੁਆਰਾ ਸਨੋ ਤੇ ਵਗੈਰਾ ਸਾਰਾ ਗੂਗੀ ਗਵਾਰਾ ਸਰੋਂ ਜਿਹੜੀ ਆਪਾਂ ਫਸਲ ਵੱਢ ਕੇ ਰੱਖ ਲੈਨੇ ਆ ਜਿਹੜੇ ਆਪ ਆਪ ਥੋੜਾ ਸਾਹਮਣੇ ਮੂਲੀ ਪਈ ਆ ਨਾ ਤੇ ਇਸ ਫਸਲ ਦੀ ਕਢਾਈ ਕਰਦੀ ਹੈ ਤੇ ਕਿਵੇਂ ਕੰਮ ਕਰਦੀ ਹੈ ਬਈ ਥੋੜਾ ਬੋ ਦੇ ਦੇ ਜਾਣਕਾਰੀ ਇਹ ਅੱਗੋਂ ਬੰਦੇ ਸਿੱਧੀਆਂ ਦੇ ਵਿੱਚ ਲੰਗਾਈ ਸੇਲ ਵਿੱਚ ਲੰਗਾ ਆਇਆ ਹੈ ਨਾ ਹਾਂ ਅੰਦਰ ਅੰਦਰ ਬਲੇਡ ਨਾ ਰਦਾ ਮੈਦੇ ਵਿੱਚ ਠੀਕ ਹੈ ਜੀ ਤੇ ਪਿੱਛੇ ਗੁਣਾ ਸਟੋਰ ਕਰ ਲੈਂਦੀ ਹੈਗੀ ਉਹ ਜਿਹੜਾ ਪਿੱਛੇ ਟੈਂਕ ਜਿਹੜਾ ਦਿਖਾਈ ਦਿੰਦਾ ਜਿਹ ਗੁਣਾ ਸਟੋਰ ਹੁੰਦਾ ਹਾਂ ਹਾਂ ਉਹ ਤੇ ਗੁਣਾ ਸਟੋਰ ਹੋਇਆ ਇਹਦੇ ਚ ਗੁਣਾ ਜਿਹੜਾ ਸਟੋਰ ਹੁੰਦਾ ਹੈ ਤੇ ਆਪਾਂ ਇੱਕ ਥਾਂ ਤੇ ਅੱਡੇ ਢੇਲ ਆਖਦੇ ਹਾਂ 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 ਥਾਂ ਥਾਂ ਤੇ ਖੇਲਦਾ ਨਹੀਂ ਹਾਂ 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 ਤੇ ਸਫਾਈ ਵਧੀਆ ਬਈ ਦਾ ਹਾਂ ਬਹੁਤ ਜੀ ਤੇ ਜਲਦੀ ਜਲਦੀ ਕ੍ਰੈਡੀਟਰ ਤੇ 800 ਤੋਂ ਜਾਂਦਾ ਹੈ ਜਲਦੀ ਬਈ ਹਾਂ 55s ਪਾਵਰ ਪੈਂਡਾ ਸਟੋਰ ਨਹੀਂ 55s ਸਟੋਰ ਵੀ ਸਹੀ ਹੈ ਚੱਲੀ ਜੀ ਚਲੋ ਠੀਕ ਆ ਬਾਈ ਬਾਈ ਨੂੰ ਵੱਧ ਤੋਂ ਵੱਧ ਮੌਕਾ ਜਰੂਰ ਦਿਓ ਹਨਾ ਕੰਮ ਕਰਾਉਣ ਦਾ ਤੇ ਨੰਬਰ ਬੋਲ ਦਿਓ ਜੀ 7837337700 ਠੀਕ ਹੈ ਨੰਬਰ ਆਪਾਂ ਸਕਰੀਨ ਤੇ ਹੀ ਪਾ ਹਾਂਜੀ ਦਿਓ ਹੀ ਜਾਣਕਾਰੀ ਰਾਜਵਿੰਦਰ ਸਿੰਘ ਜੀ ਜਾਣਕਾਰੀ ਤਾਂ ਐ ਜੀ ਹੁਣ ਇਦੋਂ ਪਹਿਲਾਂ ਪਹਾੜਾਂ ਪੇਨਾ ਕੱਢਿਆ ਠੀਕ ਕਿਲੇ ਤੇ ਠੀਕ ਕਿਲੇ ਕੱਢਿਆ ਇਹ ਤਿੰਨ ਦਿਨਾਂ ਚ ਠੀਕ ਹੈ ਤੇ ਉਤੇ ਲੱਗਿਆ ਘਟੂ ਘਟ 15-15 ਬੰਦੇ ਰੋਜ਼ ਹੁੰਦੇ ਸੀ ਇਹਦੇ ਮਤਲਬ ਬੰਦੇ ਵੀ ਪੰਜ ਬੰਦੇ ਹੀ ਲੋਡ ਮਸਾਈ ਪੈਂਦੀ ਆ ਜਿਵੇਂ ਆਪਾਂ ਇੱਕ ਸਾਈਡ ਤੋਂ ਤੁਰੇ ਜਾਣੀ ਤੇ ਰੁਗ ਸਿੱਟੀ ਜਾਣੇ ਹਾਂ ਲਾਂਗਾ ਵਾ ਸੁੱਕਾ ਹੋਵੇ ਪ੍ਰੋਪਰ ਤੇ ਚਾਰ ਬੰਦੇ ਪੰਜਾਂ ਨੂੰ ਵਾਧੂ ਹੈ ਤੇ ਬਾਕੀ ਗੂਨੇ ਦਾ ਕੰਮ ਆ ਜਿਹੜਾ ਇਹ ਨਿਵੇੜਦੀ ਆ ਇੱਕ ਥਾਂ ਢੇਰੀ ਲੱਗ ਜਾਂਦੀ ਆ ਸਾਈਡ ਤੇ ਆਏ ਨਹੀਂ ਫਸਲ ਮੰਨੂ ਮੰਦਾ ਝਾਕੀ ਜਾਂਦਾ ਦੂਜਾ ਚੱਕਣ ਨਹੀਂ ਆਉਂਦੇ ਠੀਕ ਆ ਉਹ ਕੰਮ ਵੀ ਸੌਖਾ ਇਹਦਾ ਬਾਕੀ ਨਖੇਰ ਨਖੂਰ ਵੀ ਜਿਹੜਾ ਫਸਲ ਕੋਈ ਵੀ ਆ ਮੂੰਗੀ ਮੋਟ ਮਾਜਰਾ ਕਵਾਰਾ ਸਰੋਂ ਸਭ ਕੱਢਦੀ ਸੁੱਕਿਆ ਫਸਲਾ ਮੂਲੀ ਕੱਢਣਾ ਹੈ ਕਿ ਆਪਣੇ ਪਿੰਡਾਂ ਦੀ ਮੂਲੀ ਇਸ ਵਾਰ ਜ਼ਿਆਦਾ ਬੀਜੀ ਹੋਈ ਹੈ ਤੇ ਫੈਸਲਾ ਜਿਹੜਾ ਰੰਬੇ ਆਉ ਮਿਲ ਨਹੀਂ ਰਹੀ ਤੇ ਹੁਣ ਇਹਦੇ ਨਾਲ ਕੱਢਾਂਗੇ ਤੇ ਜੇ ਕਿਸੇ ਨੇ ਮੂਲੀ ਵਗੈਰਾ ਜਾਂ ਸੁੱਕੀ ਫਸਲ ਹੈ ਜਿਵੇਂ ਕੁਝ ਵੀ ਕਢਵਾਉਣਾ ਸਰੋਂ ਮੂਲੀ ਤੇ ਅੱਗੇ ਮੂੰਗੀ ਆ ਰਹੀ ਹੈ ਨਾ ਗਵਾਰਾ ਵੀ ਆਊਗਾ ਇਹ ਗਵਾਰਾ ਜਿਹੜੀ ਵੱਡੀ ਹੋਈ ਹੈ ਉਹ ਕਢਾਉਣਾ ਚਾਹੁੰਦਾ ਤਾਂ ਬਾਈਨਸ ਪਰਕ ਕਰ ਸਕਦਾ ਨੰਬਰ ਬਾਈ ਦਾ ਪਾਵਾਂਗੇ ਤੇ ਹੁਣ ਤੁਹਾਨੂੰ ਚਲਾਉਂਦੇ ਚਲਦੀ ਵੀ ਦਿਖਾਵਾਂਗੇ ਵੀਡੀਓ ਵਿੱਚ ਲਓ ਜੀ ਮਿੱਤਰੋ ਇਹ ਚੱਲ ਰਹੀ ਹੈ ਵਿਕਰ ਵਾਲਾਂ ਦੀ 855 ਤੇ ਜਿਹੜੀ ਊਲੀ ਕੜਾਈ ਕਰ ਰਹੀ ਆ ਹੁਣ ਜਿਹੜਾ ਇਹਦਾ ਲਾਹਣਾ ਪਿੱਛੇ ਜਿਹੜਾ ਆਪਣਾ ਉਹ ਬਣਦੀ ਆ ਤੂੜ ਉਹ ਇਹਦੇ ਪਿੱਛੇ ਦਾ ਡਰਾਮਾ ਉਹਦੇ ਵਿੱਚ ਕੱਟੀ ਹੋ ਜਾਂਦੀ ਹੈ ਐਦਾਂ ਇਹਦੇ ਵਿੱਚ ਰੁੱਕ ਛੱਟੇ ਜਾਂਦੇ ਆ ਤੇ ਆਪਣੇ ਆਪੇ ਛੱਕੇ ਲਏ ਜਾਂਦੇ ਆ ਅੰਦਰ ਆਣਾ ਦੇਖੋ ਕਦੀ ਤਕਨੂਰ ਕੱਢਦੀ ਜਿਹੜਾ ਪਹਿਲਾਂ ਫੈਸਰ ਤੇ ਕੰਮ ਕਰਦੇ ਸੀ ਇਹ ਹੱਦੋਂ ਤੇ ਬੰਦੇ ਵੱਧ ਲੱਗਦੇ ਸੀ ਇਹ ਲੇਵਰ ਵੀ ਘੱਟ ਲੱਗਦੀ ਆ ਸਿਰਫ 4 ਜਾਂ 5 ਬੰਦੇ ਆਰਾਮ ਨਾਲ ਸਾਰੀ ਮੂਲੀ ਕੱਟ ਸਕਦੇ ਆ ਤੇ ਇੱਕ ਮੂਲੀ ਛੜਦੀ ਬਹੁਤ ਹੁੰਦੀ ਆ ਇਹਦੇ ਨਾਲ ਛੜਦੀ ਬਹੁਤ ਘੱਟ ਆ ਕਿਉਂਕਿ ਇੱਕ ਸਾਥ ਦੂਜੀ ਨਾਲ ਜਾਣ ਚ ਮੂਲੀ ਦਾ ਨੁਕਸਾਨ ਜਿਆਦਾ ਹੁੰਦਾ ਹੁਣ ਅਸੀਂ ਕੋਈ ਆਉਂਦੀ ਆ ਥੱਬੇ ਝਿੱਕੀ ਜਾਂਦੇ ਆ ਤੇ ਮੂਲੀ ਵਧੀਆ ਲੱੜ ਰਹੇ ਆ ਇਹ ਸਾਬ ਤੁਹਾਡੇ ਸਾਹਮਣੇ ਜੇਕਰ ਉਹ ਕੱਢ ਕੇ ਸਹੋ ਪਰਿਆ ਰਾਤ ਪ੍ਰਸਾਦ ਹੋ ਗਈ ਸੀ ਤਾਰ ਕੇ ਥੋੜਾ ਲਾਂਗਾ ਹਜੇ ਗਿੱਲਾ ਹੈ ਇਹੋ ਬਾਈ ਉੱਪਰ ਬੈਠਾ ਜੀ ਮਸ਼ੀਨ ਆਏ ਉਹ ਨੰਬਰ ਵੀ ਆਪਾਂ ਵੀਡੀਓ ਵਿੱਚ ਪਾਇਆ ਹੋਇਆ ਹੈ ਆ ਦੇਖੋ ਜੀ ਐਨੀ ਜਗਾ ਕੱਢ ਕੇ ਮੂਲੀ ਤੇ ਮੂਲੀ ਦੀ ਪਲੋਂ ਉਹਦੇ ਵਿੱਚ ਹੀ ਹੈ ਮਸ਼ੀਨ ਦੇ ਪਲੋਂ ਦਾ ਢੱਡ ਢੇਰ ਲਾ ਦੂਗੀ ਤੇ ਮੂਲੀ ਢੱਡ ਟਰਾਲੀ ਚ ਪਾ ਦੂ। ਤੇ ਬਹੁਤ ਸੋਹਣੀ ਤਕਨੀਕ ਆ ਬਲਕਾਰ ਆਇਆ ਨੇ ਕੱਢੀ ਆ ਇਹ। ਜਿਵੇਂ ਸਰੋਂ ਐ, ਮੂੰਗੀ ਐ ਜਿਹੜੀ ਆਪਾਂ ਫਸਲ ਝੜਨ ਵਾਲੀ ਫਸਲ ਆ ਜਿਹੜੀ ਉਹਦੀ ਕਢਾਈ ਲਈ ਬਹੁਤ ਸੋਹਣੀ ਤਕਨੀਕ ਐ। ਇਹਦੇ ਪਿਛਲੇ ਪਾਸੇ ਜਿੱਥੇ ਬਲਕਾਰ ਲਿਖਿਆ ਹੋਇਆ ਉਹ ਫੇਰ ਹੀ ਪਲੋਂ ਪੈ ਜਾਂਦੀ ਐ ਤੇ ਆਮ ਮਸ਼ੀਨਾਂ ਵਾਂਗੂ ਹੀ ਇਹਦਾ ਟੈਂਕ ਆ ਜਿੱਥੇ ਮੂਲੀ ਕੋਈ ਵੀ ਫਸਲ ਹੈ ਜਿਹੜੀ ਉਹ ਜਮ੍ਹਾਂ ਹੋ ਜਾਂਦੀ ਹੈ ਤੇ ਇਹਦਾ ਇੱਕ ਫਾਇਦਾ ਇਹ ਆ ਜਿਵੇਂ ਆਪਾਂ ਪਲੋਂ ਕਈ ਵਾਰ ਪਲੋਂ ਚੱਕਣ ਵਾਲੇ ਨਹੀਂ ਮਿਲਦੇ ਤਾਂ ਇਹਦੇ ਨਾਲ ਇੱਕ ਸਾਈਡ ਤੇ ਪਲੋਂ ਕੱਢੀ ਜਾਂਦੀ ਤੇ ਬਾਕੀ ਫਸਲ ਆਪਾਂ ਜਿਹੜੀ ਨਵੀਂ ਬੀਜਣੀ ਉਹ ਵੀਜ ਸਕਦੇ ਆ ਤੇ ਹੁਣ ਤੁਹਾਨੂੰ ਆਪਾਂ ਪਲੋਂ ਕੱਢਦੇ ਵੀ ਦਿਖਾਵਾਂਗੇ ਕਿਹੜੇ ਲੋੜ ਪਲੋਂ ਨਿਕਲਦੀ ਇਹਦੇ ਵਿੱਚੋਂ ਤੇ ਥੱਬਾ ਥੱਬਾ ਮੂਲੀ ਦਾ ਇਹਦੇ ਵਿੱਚ ਪਾਇਆ ਜਾਂਦਾ ਤੇ ਨਾਲ ਨਾਲ ਸੁਕੀ ਜਾਂਦੀ ਹੈ ਜਿਵੇਂ ਆ ਤੁਹਾਡੇ ਸਾਹਮਣੇ ਪੂੜੀ ਦੀਆਂ ਭਰੀਆਂ ਪੰਗਾਂ ਪੰਗਾਂ ਤੇ ਸਾਰੀਆਂ ਭਰੀਆਂ ਪੋੜੇ ਜਾਵਾ ਬਿਚ ਮਸ਼ੀਨ ਮਸ਼ੀਨ ਕੋਏ ਜਾ ਕੇ ਭਰੀ ਭਰੀ ਇਹਦੇ ਅਗਲੇ ਕੱਟਰਾ ਜਿਹੜਾ ਉਹਦੇ ਵਿੱਚ ਪਾਈ ਜਾਂਦੀ ਹੈ ਤੇ ਮਸ਼ੀਨ ਕੱਢ ਕੇ ਅੱਗੇ ਤਰੀ ਜਾਂਦੀ ਹੈ ਜਿਹੜੀ ਪਲੋਵਾ ਹੈ ਇਹਦੇ ਪਿਛਲੇ ਪਾਸੇ ਆ ਡਾਪਾ ਉਹਦੇ ਜਮਾ ਹੋ ਜਾਂਦੀ ਹੈ ਤੇ ਤੁਹਾਨੂੰ ਮੂਰੀ ਦਾ ਇਨਖਾਰ ਵੀ ਦਿਖਾਵਾ ਆ ਗਿਆ ਵੀ ਕਿਵੇਂ ਮੂਰੀ ਦਾ ਇਨਖਾਰ ਹੈ ਇਹਦਾ ਤੇ ਜਿਹੜਾ ਆਪਣੀ ਇਹ ਮਸ਼ੀਨਾਂ ਦਾ ਡਰਾਈਵਰਾਂ ਵੀਰ ਉਹਦੇ ਦੱਸਣ ਅਨੁਸਾਰ ਉਹ ਕਹਿੰਦੇ ਵੀ ਇਹ ਇਹੜੀ ਮਸ਼ੀਨ ਹੈ ਰਾਜਸਥਾਨ ਚ ਬਹੁਤ ਜਿਆਦਾ ਕਾਮਯਾਬਾ ਨਾਲ ਨਾਲ ਟੂੜੀ ਵੀ ਬਣਾਉਂਦੀ ਐ ਕਣਕ ਵੀ ਵੱਢਦੀ ਆ ਕਿਉਂਕਿ ਆਪਣੇ ਥੋੜੇ ਜਿਹਾਂ ਤਣਕਾਂ ਭਾਰੀ ਹੁੰਦੀਆਂ ਤੇ ਇੱਥੇ ਕਾਮਯਾਬ ਘੱਟ ਐ ਬਾਕੀ ਰਾਜਸਥਾਨ ਚ ਜਿੱਥੇ ਕਣਕਾਂ ਆਪਾਂ ਕਹਿੰਦੇ ਹਲਕੀਆਂ ਹੁੰਦੀਆਂ ਥੋੜੀਆਂ ਜੀਆਂ ਉੱਥੇ ਬਹੁਤ ਵਧੀਆ ਕਾਮਯਾਬ ਆ ਮਸ਼ੀਨਾਂ ਤੇ ਇਹਨਾਂ ਨੂੰ ਇਹ ਪ੍ਰਕਾਰ ਕੰਪਨੀ ਵਾਲੇ ਦੇ ਵੀ ਨਹੀਂ ਰਹੇ ਸੀਗੇ ਵੀ ਆਪਣੇ ਪੰਜਾਬ ਚ ਚੱਲਣੀ ਇਹ ਰਾਜਸਥਾਨ ਚ ਚੱਲੂਗੀ ਤੇ ਇਹਨਾਂ ਨੇ ਰਾਜਸਥਾਨ ਦੀ ਜਿਆਦਾ ਚਲਾਈ ਆ ਆਪਣੇ ਪੰਜਾਬ ਚ ਸਿਰਫ ਮੂਰੀ ਦਾ ਸੀਜਨ ਲਾ ਰਹੇ ਆ ਜਾਂ ਸਰੋਂ ਦਾ ਤੇ ਕਣਕ ਲਈ ਇਹਦਾ ਜਿਹੜਾ ਅੱਗੇ ਕੱਟ ਰਿਹਾ ਉਹ ਬਦਲਿਆ ਜਾਂਦਾ ਤੇ ਬਾਕੀ ਸੇਮ ਹੀ ਹੁੰਦਾ ਬਸ ਇਹ ਸਾਰਾ ਤੇ ਤੂੜੀ ਜਿਹੜੀ ਇਹਦੇ ਪਿਛਲੇ ਪਾਸੇ ਡਰਮ ਚ ਆ ਜਾਂਦੀ ਹੈ ਤੇ ਇੱਕ ਜਗ੍ਹਾ ਢੇਰ ਲੱਗ ਜਾਂਦਾ ਟੈਂਪ ਲਾ ਦਿਆਂ ਦਾ ਤੂੜੀ ਦਾ ਲੋ ਜੀ ਪਲਵਾਂ ਵਾਲਾ ਡਰਮ ਜਿਆ ਭਰ ਗਿਆ ਤੇ ਹੁਣ ਖਾਲੀ ਕਰਦੇ ਹਾਂ ਹੁਣ ਇਹਨੂੰ ਕਿਵੇਂ ਕਰਦੇ ਇਹਨੂੰ ਖਾਲੀ ਆਜੀ ਠੀਕ ਐ ਇੱਕ ਥਾਂ ਤੇ ਸਟੋਰ ਹੋ ਜਾਂਦੀ ਐ ਪੜੋਂ ਆ। ਲੋ ਜੀ ਹੁਣ ਤੁਹਾਨੂੰ ਦਿਖਾਉਂ ਆ ਪੜੋਂ ਖਾਲੀ ਕਰਦੇ। ਇਦਲੀ ਤਾਂ ਪਾ ਲਈ ਪਾਤੀ। ਆ ਠੀਕ ਐ ਕੰਮ ਹਣਾ। ਇੱਕ ਥਾਂ ਢੇਰ ਕਰਤਾ ਲੈ। ਇਹਦੇ ਬਾਅਦ ਤੋਂ ਸੁਣੇਗਾ ਜੀ